ਮੇਰਾ ਨਾਮ ਜਗਸੀਰ ਆ, ਪਿੰਡ ਜੰਮੂ ਨਾ। ਇਹ ਜੀ ਆਪਣਾ ਟਰਾਲਾ ਇਧਰੋਂ ਆ ਰਿਹਾ ਸੀਗਾ ਮੁਕਤਸਰ ਵਾਲੀ ਸਾਈਡ ਤੋਂ, ਟਰੱਕ ਆ ਰਿਹਾ ਸੀ ਕੋਟਕਪੂਰੇ ਵਾਲੀ ਸਾਈਡ ਤੋਂ। ਅੱਗੋਂ ਆਹਮਣੋ ਸਾਹਮਣੇ ਟੱਕਰ ਹੋਈ ਹੈ, ਨੀਂਦ ਨੂੰਦ ਆ ਗਈ, ਡਰਾਈਵਰ ਦੂਜੀ ਸਾਈਡ ਲਈ ਆ ਕੇ ਟਰਾਲੇ 'ਚ ਮਾਰਿਆ ਤੇ ਬਚਤ ਰਹਿ ਗਈ ਹੈ ਬੰਦਿਆਂ ਬੰਦਿਆਂ ਦੀ।
ਤੇ ਗੱਡੀਆਂ ਦਾ ਨੁਕਸਾਨ ਹੋਇਆ?
ਹਾਂਜੀ ਹਾਂਜੀ, ਟਰਾਲੇ ਟਰੈਕਟਰ ਦਾ ਵੀ ਕਾਫੀ ਨੁਕਸਾਨ ਆ।
ਤੇ ਹੁਣ ਜਾਨੀ ਨੁਕਸਾਨ ਤੋਂ?
ਹਾਂਜੀ ਹਾਂਜੀ, ਬਚਾ, ਬੰਦੇ ਸਹੀ ਹੈ ਸਾਰੇ ਦੋਨੇ।
ਕੀ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਨੀਂਦ ਨੂੰਦ ਆ ਗਈ ਗੱਡੀ ਵਾਲੇ ਨੂੰ। ਹਾਂਜੀ।
ਅਸੀਂ ਸਾਨੂੰ ਸਾਢੇ ਪੰਜ ਤੋਂ ਛੇ ਦੇ ਵਿੱਚ ਛੇ ਕੁ ਵਜੇ ਪਤਾ ਲੱਗਾ, ਸੂਚਨਾ ਮਿਲੀ। ਉਸ ਮੁਤਾਬਕ ਜਦੋਂ ਆ ਕੇ ਦੇਖਿਆ, ਅਸੀਂ ਆ ਕੇ ਦੇਖਿਆ ਜਦੋਂ ਇੱਕ ਪਰਾਲੀਆਂ ਵਾਲੀ ਟਰਾਲੀ, ਜਿਹੜੇ ਕਿ ਪਰਾਲੀਆਂ ਵਾਲੀਆਂ ਗੱਠਾਂ ਢੋਂਦੀ ਆ, ਜੋ ਮੁਕਤਸਰ ਸਾਈਡ ਤੋਂ ਆ ਰਹੀ ਸੀ। ਦੂਸਰਾ ਜਿਹੜਾ ਟਰੱਕ ਆ, Kotkapura ਤੋਂ ਮੁਕਤਸਰ ਸਾਈਡ ਆ ਰਿਹਾ ਸੀ, ਉਹ ਲੋਹੇ ਦਾ ਲੱਦਿਆ ਸੀ, ਉਹ ਟਕਰਾਏ ਟਕਰਾਏ ਪਰ ਜਦੋਂ ਵੇਖਿਆ ਬੰਦੇ ਨੂੰ ਪਹਿਲਾਂ ਸਹੀ ਸਲਾਮਤ, ਜਾਨੀ ਨੁਕਸਾਨ ਕੋਈ ਉਹਨੇ ਹਸਪਤਾਲ ਪਹੁੰਚਾ ਦਿੱਤਾ ਗਿਆ, ਹੁਣ ਬਿਲਕੁਲ ਠੀਕ ਆ। ਤੇ ਜਿਹੜਾ ਟਰੈਫਿਕ ਬਹੁਤ ਬ- ਰਸਤਾ ਬਲੌਕ ਸੀ, ਅਸੀਂ ਪਬਲਿਕ ਦੇ ਸਹਿਯੋਗ ਨਾਲ ਤੇ ਸਰਪੰਚ ਦੇ ਸਹਿਯੋਗ ਨਾਲ ਰਸਤਾ ਓਪਨ ਕਰਾਤਾ, ਨਿਰਵਿਘਨ ਹੁਣ ਟ੍ਰੈਫਿਕ ਚੱਲ ਰਿਹਾ ਹੈ।